ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਸ਼ਬਦ ਸਿੱਖਦੇ ਹਾਂ ਜੀ ਸੂਹੀ ਰਾਗ ਵਿੱਚ ਸੰਤਾ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਆਓ ਜੀ ਸਿੱਖਦੇ ਹਾਂ, ਇੱਕ ਵਾਰੀ ਪੜਾਂਗੇ ਜੀ ਪੂਰਾ ਸ਼ਬਦ, ਉਸ ਤੋਂ ਬਾਅਦ ਫਿਰ ਸਲੋ ਦੱਸਾਂਗੇ ਕਿਵੇਂ ਪੜ੍ਹਨਾ ਹੈ। ਸੰਤਾ ਕੇ ਕਾਰਜ ਆਪ ਖਲੋਇਆ, ਸੰਤਾ ਕੇ ਕਾਰਜ ਆਪ ਖਲੋਇਆ। ਹਰ ਕੰਮ ਕਰਾਵਣ, ਕੰਮ ਕਰਾਵਣ ਆਇਆ ਰਾਮ। ਸੰਤਾ ਕੇ ਕਾਰਜ ਆਪ ਖਲੋਇਆ, ਸੰਤਾ ਕੇ ਕਾਰਜ ਆਪ ਖਲੋਇਆ। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਸੰਤਾ ਕੇ ਕਾਰਜ ਆਪ ਖਲੋਇਆ, ਸੰਤਾ ਕੇ ਕਾਰਜ ਆਪ ਖਲੋਇਆ। ਅੰਮ੍ਰਿਤ ਜਲ ਛਾਇਆ ਪੂਰਨ ਸਾਜ ਕਰਾਇਆ, ਸਗਲ ਮਨੋਰਥ, ਸਗਲ ਮਨੋਰਥ ਪੂਰੇ। ਸੰਤਾ ਕੇ ਕਾਰਜ ਆਪ ਖਲੋਇਆ, ਸੰਤਾ ਕੇ ਕਾਰਜ ਆਪ ਖਲੋਇਆ। ਜੈ ਜੈਕਾਰ ਪਿਆ ਜਗ ਅੰਤਰ, ਲਾਥੇ ਸਗਲ ਲਾਥੇ ਸਗਲ ਵਿਸੂਰੇ। ਪੂਰਨ ਪੁਰਖ ਅਚੁਤ ਅਬਿਨਾਸੀ, ਜਸ ਵੇਦ ਪੁਰਾਣੀ, ਜਸ ਵੇਦ ਪੁਰਾਣੀ ਗਾਇਆ। ਸੰਤਾ ਕੇ ਕਾਰਜ ਆਪ ਖਲੋਇਆ, ਸੰਤਾ ਕੇ ਕਾਰਜ ਆਪ ਖਲੋਇਆ। ਆਪਣਾ ਬਿਰਦ ਰਖਿਆ ਪਰਮੇਸ਼ਰ, ਨਾਨਕ ਨਾਮ, ਨਾਨਕ ਨਾਮ ਧਿਆਇਆ। ਸੰਤਾ ਕੇ ਕਾਰਜ ਆਪ, ਸੰਤਾ ਕੇ ਕਾਰਜ ਆਪ ਖਲੋਇਆ। ਹਰ ਕੰਮ ਕਰਾਵਣ, ਕੰਮ ਕਰਾਵਣ ਆਇਆ ਰਾਮ, ਸੰਤਾ ਕੇ ਕਾਰਜ ਆਪ ਖਲੋਇਆ, ਸੰਤਾ ਕੇ ਕਾਰਜ ਆਪ ਖਲੋਇਆ। ਆਓ ਪਿਆਰੀ ਸਾਧ ਸੰਗਤ ਜੀ, ਹੁਣ ਸਲੋ ਸਲੋ ਸਿੱਖਦੇ ਹਾਂ ਜੀ। ਪਹਿਲੇ ਸਥਾਈ ਦੱਸਾਂਗੇ, ਉਸ ਤੋਂ ਬਾਅਦ ਫਿਰ ਅੰਤਰਾ। ਸਟਾਰਟ ਹੋਏਗਾ ਜੀ ਸਾ ਤੋਂ। ਸੰਤਾ ਸੰਤਾ ਕੇ ਕਾਰਜ ਆਪ ਖਲੋਇਆ, ਸੰਤਾ ਕੇ ਕਾਰਜ ਆਪ ਖਲੋਇਆ, ਆਪ ਖਲੋਇਆ। ਅਗਲੀ ਲਾਈਨ ਜੀ। ਹਰ ਕੰਮ ਕਰਾਵਣ, ਹਰ ਕੰਮ ਕਰਾਵਣ ਆਇਆ ਰਾਮ, ਆਇਆ ਰਾਮ, ਆਇਆ ਆਇਆ ਰਾਮ।
Santa ਕੇ ਕਾਰਜ ਆਪ ਖਲੋਇਆ, ਸੰਤਾ ਕੇ ਕਾਰਜ ਆਪ ਖਲੋਇਆ। ਹੁਣ ਜੀ ਅੰਤਰਾ ਦੱਸਾਂਗੀ, ਇੱਕ ਅੰਤਰਾ ਮੈਂ ਦੱਸਾਂਗੀ, ਬਾਕੀ ਜੀ ਮੈਂ ਸਾਰਾ ਸ਼ਬਦ ਪੜ੍ਹ ਕੇ ਦੱਸਿਆ ਹੈ ਤੇ ਤੁਸੀਂ ਉਹਦੇ ਤੋਂ ਕਾਪੀ ਕਰ ਸਕਦੇ ਹੋ ਜੀ। ਧਰਤ ਸੁਹਾਵੀ ਤਾਲ ਸੁਹਾਵਾ, ਤਰਤ ਤਰਤ ਸੁਹਾਵੀ ਤਾਲ ਸੁਹਾਵਾ। ਇੱਕ ਵਾਰੀ ਫੇਰ ਤੋਂ ਜੀ। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ, ਵਿੱਚ ਅੰਮ੍ਰਿਤ ਜਲ ਆਇਆ ਰਾਮ, ਆਇਆ ਰਾਮ। ਸੰਤਾ ਕੇ ਕਾਰਜ ਆਪ ਖਲੋਇਆ, ਸੰਤਾ ਕੇ ਕਾਰਜ ਆਪ ਖਲੋਇਆ। ਜਿਹੜੀ ਅੰਤਰੇ ਦੀ ਪਹਿਲੀ ਲਾਈਨ ਹੈ ਉਹ ਇੱਧਰ ਵੱਜੇਗੀ, ਧਰਤ ਸੁਹਾਵੀ ਤਾਲ ਸੁਹਾਵਾ। ਜਿਹੜੀ ਦੂਜੀ ਲਾਈਨ ਹੈ ਉਹ ਇੱਥੇ ਵੱਜੇਗੀ ਜਿੱਥੇ ਆਪਾਂ ਹਰ ਕੰਮ ਕਰਾਉਣਾ ਹੈ। ਵਿੱਚ ਅੰਮ੍ਰਿਤ ਜਲ, ਵਿੱਚ ਅੰਮ੍ਰਿਤ ਜਲ ਛਾਇਆ, ਸੰਤਾ ਕੇ ਕਾਰਜ ਆਪ ਖਲੋਇਆ, ਸੰਤਾ ਕੇ ਕਾਰਜ ਆਪ ਖਲੋਇਆ, ਆਪ ਖਲੋਇਆ, ਆਪ ਖਲੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।